ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਰਹੇ ਹੋ ਵੀ ਅਸੀਂ ਅੱਜ 5 ਕਿਲੋਮੀਟਰ ਸੀਗੀ ਸਾਡੀ ਰਨਿੰਗ ਜਿਹੜੀ, ਉਹ ਜਾ ਰਹੇ ਸੀਗੇ ਤੇ ਬੱਚੇ ਦੇ ਜ਼ਖਮ ਹੋਇਆ ਹੋਇਆ ਸੀਗਾ, ਤਾਂ ਅਸੀਂ ਫਸਟ ਏਡ ਕਿੱਟ ਵੀ ਦੇਖੋ ਨਾਲ ਲੈ ਕੇ ਚੱਲ ਰਹੇ ਹਾਂ, ਠੀਕ ਹੈ, ਵੀ ਕਿਸੇ ਨਾ ਕਿਸੇ ਦੇ ਬੱਚੇ ਦੇ ਕੋਈ ਸੱਟ ਚੋਟ ਲੱਗ ਜਾਂਦੀ ਹੈ, ਜਿਹੜੀ ਅਸੀਂ ਕਿੱਟ ਹੈ ਉਹ ਗਰਾਊਂਡ ਦੇ ਵਿੱਚ ਰੱਖ ਰਹੇ ਹਾਂਗੇ। ਔਰ ਇਸ ਬੱਚੇ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਕੀਤਾ ਜਾ ਰਿਹਾ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਜ਼ਖਮ ਕਿੱਡਾ ਹੋਇਆ ਬੱਚੇ ਦੇ। ਔਰ ਅਸੀਂ ਇਸ ਦੇ ਨਾਲ ਨਾਲ ਅਸੀਂ ਬੱਚਿਆਂ ਦੀ ਦੇਖੋ ਸਿਹਤ ਦਾ ਧਿਆਨ ਵੀ ਰੱਖਦੇ ਆਂਗੇ ਵੀ ਕੋਈ ਬਿਮਾਰ ਵੀ ਨਾ ਹੋਵੇ। ਸਾਡੇ ਪਿੰਡ ਦੇ ਦੋ ਆਪਣੇ ਡਾਕਟਰ ਨੇਗੇ, ਦਲਜਿੰਦਰ ਸਿੰਘ ਦੌਲੀ ਤੇ ਸਾਡੇ ਡਾਕਟਰ ਕੁਲਵਿੰਦਰ ਸਿੰਘ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਗਰਾਊਂਡ ਦੇ ਵਿੱਚ ਦੇਖੋ ਸੱਟ ਚੋਟ ਲੱਗ ਜਾਂਦੀ ਹੈ, ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਅਸੀਂ ਸੇਵਾ ਕਰਨ ਵਾਸਤੇ ਤੁਹਾਡੇ ਵਾਸਤੇ ਦਿਨ ਰਾਤ ਅਸੀਂ ਤਿਆਰ ਹਾਂ। ਜੋ ਵੀ ਸੇਵਾ ਸਾਡੇ ਕੋਲੋਂ ਹੋਊਗੀ ਬੱਚਿਆਂ ਦੀ, ਅਸੀਂ ਮੌਕੇ ਤੇ ਅਸੀਂ ਕਰਾਂਗੇ। ਸੋ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਦੋਨੋਂ ਡਾਕਟਰ ਸਾਹਿਬ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਠੀਕ ਆ ਪੁੱਤ, ਹੁਣ ਹੈਂ, ਹੁਣ ਨਹੀਂ ਲੱਗਣਾ ਤੇਰੇ, ਠੀਕ ਹੈ।